ਤਨ ਦੀ ਮੌਤ ਮਨ ਦੀ ਮੌਤ ਨਹੀਂ ਮਿੱਟੀ ਵਿੱਚ ਮਿੱਟੀ ਅਸੀਂ ਕਰੋੜਾਂ ਦਫਾ ਹੋ ਚੁੱਕੇ ਹਾਂ ਜੋਤ ਦੇ ਚ ਜੋਤ ਤੇ ਅਸੀਂ ਇੱਕ ਦਫਾ ਵੀ ਨਹੀਂ ਹੋ ਇੱਕ ਦਫਾ ਹੋ ਹੋ ਜਾਇਆ ਤੇ ਫਿਰ ਮਿੱਟੀ ਵਿੱਚ ਮਿੱਟੀ ਹੋਣਾ ਬੰਦ ਹੋ ਜਾਂਦਾ ਜਦੋਂ ਮਰਨ ਤੋਂ ਮਨੁੱਖ ਰਹਿ ਤਾ ਮਿੱਟੀ ਵਿੱਚ ਮਿੱਟੀ ਇੱਕ ਦਫਾ ਨਹੀਂ ਕਰੋੜਾਂ ਦਫਾ ਹੋ ਚੁੱਕੇ ਹਾਂ ਜੰਮ ਜੰਮ ਮਰੇ ਮਰੇ ਫਿਰ ਜੰਮੇ ਬਹੁਤ ਸਜ਼ਾਏ ਪਿਆਦੇ ਇਸਲਾਮ ਮੇ ਨਰਕ ਨੂੰ ਜੋ ਭੋਗਣ ਵਾਸਤੇ ਵੀ ਤਨ ਚਾਹੀਦਾ ਤੇ ਨਰਕ ਕਿਸ ਨੂੰ ਕਹਿੰਦੇ ਨੇ ਦੁੱਖ ਨੂੰ ਬਹੁਤ ਵੱਡੇ ਦੁੱਖ ਨੇ ਤੋਂ ਕੋਮ ਵੀ ਨਰਕ ਹੈ ਊਟ ਪਾਤ ਤੇ ਜਨਮ ਹੋ ਗਿਆ ਭਿਖਸ਼ਾ ਦੇ ਟੁਕੜੇ ਮੰਗੇ ਹੋਏ ਮਾਂ ਮੰਗਦੀ ਪਈਏ ਮਾਂ ਉਸ ਤੋਂ ਬਣਿਆ ਦੁੱਧੇ ਜਨਮ ਤੋਂ ਹੀ ਬਿਖਾਰੀ ਜਨਮ ਤੋਂ ਊਟ ਪਾਤ ਤੇ ਰਹਿਣ ਨੂੰ ਕੋਈ ਨਹੀਂ ਖਾਣ ਨੂੰ ਭੋਜਨ ਨਹੀਂ ਰਹਿਣ ਨੂੰ ਆਸਥਾਨ ਨਹੀਂ ਭਿਆੰਕਰ ਰੋਗ ਹੈ ਕੋਈ ਇਲਾਜ ਨਹੀਂ ਕੁੰਭੀ ਨਰਕ ਹੋਰ ਕਿਸ ਨੂੰ ਕਹਿੰਦੇ ਨੇ ਦੁੱਖ ਨੂੰ ਭੋਜਨ ਭੋਗਣ ਵਾਸਤੇ ਤਨ ਚਾਹੀਦਾ ਸੁੱਖ ਨੂੰ ਭੋਗਣ ਵਾਸਤੇ ਵੀ ਤਨ ਚਾਹੀਦਾ ਦੁੱਖ ਸੁੱਖ ਨੂੰ ਹੀ ਨਰਕ ਸਵਰਗ ਕਹਿੰਦੇ ਨਾਮ ਜਪ ਕੇ ਮਨੁੱਖ ਨਰਕ ਤੋਂ ਤੇ ਸਵਰਗ ਤੋਂ दोहा तो बच नरक पे मैं रहो सतगुर के प्रसाद चरण कमल की मौज में रहो अंत अर प्रभु का नाम जपया नरक तो ते बच गए स्वर्ग तो भी बच गए इसे नो नुरु तेग बहादुर साहब जी जो नर दुख में दुख नहीं माने सुख सने अर भय नहीं जाके कंचन माटी माने ਦੁੱਖ ਤੜਪਾ ਕੇ ਰੱਖ ਲੈਂਦਾ ਰੁਲਾ ਕੇ ਰੱਖ ਲੈਂਦਾ ਸੁਖ ਆਲਸੀ ਬਣਾ ਦਿੰਦਾ ਸੁਖਿਆਰਾ ਇਤਨਾ ਬਣਾ ਦਿੰਦਾ ਹੈ ਆIAS ਬਣਾ ਦਿੰਦਾ ਹੈ ਹੰਕਾਰੀ ਬਣਾ ਦਿੰਦਾ ਹੈ ਦਲੇਦਰੀ ਬਣਾ ਦਿੰਦਾ ਹੈ ਹਤਾ ਕੇ ਨਾਸਤਿਕ ਬਣਾ ਦਿੰਦਾ ਦੋਵੇਂ ਰੋਕਣ ਬਹੁਤਾ ਦੁੱਖ ਹੈ ਨਾਮ ਜਪਣਾ ਔਖਾ ਹੋ ਜਾਂਦਾ ਹੈ ਬਹੁਤਾ ਸੁਖ ਹੈ ਅੰਮ੍ਰਿਤ ਵੇਲੇ ਉਠਣਾ ਔਖਾ ਹੋ ਜਾਂਦਾ ਦੋਵੇਂ ਹੀ ਰੋਕਦੇ ਹੈ ਪ੍ਰਭੂ ਦਾ ਜੋ ਨਾਮ ਜਪਦਾ ਹੈ ਨਾ ਉਹਨੂੰ ਦੁੱਖ ਰੋਗਦਾ ਹੈ ਨਾ ਉਹਨੂੰ ਸੁਖ ਰੋਗਦਾ ਹੈ ਨਾ ਉਹਨੂੰ ਨਰਕ ਰੋਗਦਾ ਹੈ ਨਾ ਉਹਨੂੰ ਸਵਰਗ ਰੋਗਦਾ ਹੈ ਸਵਰਗ ਵੀ ਰੋਗਦਾ ਹੈ ਸਵਰਗ ਦੇ ਚ ਕੀ ਹੈ ਇੰਦਰੀਆਂ ਦਾ ਸੁਖ ਹੈ ਅੱਖਾਂ ਦਾ ਰਸ ਕੰਨਾ ਦਾ ਰਸ ਜ਼ਬਾਨ ਦਾ ਰਸ ਨਾਸਕਾ ਦਾ ਰਸ ਖਲੜੀ ਦਾ ਰਸ ਜਿਸ ਇੰਦਰੀ ਨੂੰ ਜਿਹੜਾ ਰਸ ਚਾਹੀਦਾ ਹੈ ਮੌਜੂਦ ਹੈ ਰਾਜ ਕੇ ਮੌਜੂਦ ਹੈ ਸਵਰਗ ਔਰ ਕਿਸ ਨੂੰ ਸਵਰਗ ਕਹਿੰਦੇ ਸੰਸਾਰ ਦੇ ਰਸਾਂ ਨੂੰ और बहुताको रस मौजूद ने उसे नो स्वर्ग कहते ने और जो भोगदा है उसनों कहते इंद्र इंदर एक तो इंद्रिया का रस माण रहे जो अखा चाहिए है जो कन्ना नो चाहिए है जो जबान नो बार बार चाहिए ने रस है, रहे है। जो खलड़ी नो न सफरश चाहिएगा ਜੋ ਨਾਸਕਾ ਨੂੰ ਪਰਫਿਊਮ ਤਰ੍ਹਾਂ ਤਰ੍ਹਾਂ ਦੇ ਅਤਰ ਸੰਦ ਚਾਹੀਦੇ ਨੇ ਹੈਗੇ ਸਾਰੇ ਇੰਦਰੀਆਂ ਦੇ ਰਸ ਮੌਜੂਦ ਨੇ ਇੰਦ ਸਵਰਗ ਦੇ ਜਿੱਤੇ ਇੰਦਰ ਹੁੰਦਾ ਜੋ ਇੰਦਰੀਆਂ ਦਾ ਰਸ ਮਾਣਦਾ ਪਰਮਾਤਮਾ ਦੀ ਦੁਨੀਆ ਤੇ ਉਹ ਪਹੁੰਚਦਾ ਕੌਣ ਇੰਦਰ ਜੇਹ ਜੋ ਇੰਦਰੀਆਂ ਨੂੰ ਜਿੱਤ ਲੈ ਜਿੱਤ ਲੈ ਜੋ ਇਹਨਾਂ ਰਸਾਂ ਤੋਂ ਉੱਚਾ ਉੱਠ ਜਾਂਦਾ ਇੰਦਰ ਜੇਹ ਕਰੋੜਾਂ ਚ ਕੋਈ ਕਰ ਜਾਂਦਾ ਐ ਵੀ ਮੈਂ ਅਰਜ਼ ਕਰਦਾ ਨਰਕ ਸੁਰਗ ਤੇ ਮੈਂ ਰਹਿ ਪ੍ਰਭੂ ਦਾ ਨਾਮ ਜਪਣ ਵਾਲਾ ਨਰਕ ਤੇ ਸਵਰਗ ਤੋਂ ਬਚ ਜਾਂਦਾ ਨਰਕ ਸਵਰਗ ਕੋਈ ਭਗੌਲਕ ਤੇ ਖਗੌਲਕ ਥਾਂ ਨਹੀਂ ਹੈ ਕਿਧਰੇ ਨਕਸ਼ਾ ਖੋਲ ਕੇ ਬੈਠਣ ਨਾ ਲੱਗ ਪੈਣਾ ਦੇਖੀ ਉਹ ਨਰਕ ਕਿੱਥੇ ਤੇ ਸਵਰਗ ਕਿੱਥੇ ਦੀਵਾਲੀ ਦੇ ਦਿਨਾਂ ਚ ਮੈਂ ਦੇਖ ਕੇ ਡੰਗ ਰਿਆ ਬਿਕਦੀਆਂ ਨੇ ਤਸਵੀਰਾਂ ਨਰਕ ਦੀਆਂ ਤਸਵੀਰਾਂ ਬਿਕਦੀਆਂ ਨੇ ਸਵਰਗ ਦੀਆਂ ਬਿਕਦੀਆਂ ਉਹਨਾਂ ਨੇ ਨਰਕ ਦੇ ਨਕਸ਼ੇ ਬਣਾਏ ਨੇ ਸਵਰਗ ਦੇ ਨਕਸ਼ੇ ਬਣਾਏ ਨੇ ਜਿਨ੍ਹਾਂ ਨੂੰ ਆਪਣੇ ਘਰ ਦਾ ਨਕਸ਼ਾ ਨਹੀਂ ਬਣਾਣਾ ਹੁੰਦਾ ਸਵਰਗ ਦੇ ਨਕਸ਼ੇ ਬਣਾ ਨਰਕ ਦੇ ਨਕਸ਼ੇ ਦੇਖੇ ਨੇ ਇਸ ਤਰ੍ਹਾਂ ਦੀ ਅਵਸਥਾ ਨਰਕ ਸਵਰਗ ਨਹੀਂ ਹੈ ਨਕਸ਼ਾ ਨਾ ਦੇਖਣਾ ਮਨੁੱਖ ਦੁੱਖ ਦੇ ਛੇ ਔਰ ਇੰਦਰੀਆਂ ਦੇ ਰਸ ਦਾ ਅਭਾਵ ਹੈ ਜੋ ਖਾਣ-ਭੋਜਨ ਚਾਹੀਦਾ ਨਹੀਂ ਨਹੀਂ ਕਿਸੇ ਵੀ ਇੰਦਰੀ ਦੇ ਦਾਸ ਤੇ ਸੁਖ ਨਹੀਂ ਹੈ ਨਰਕ ਔਰ ਕੀ ਔਰ ਕਿਸ ਨੂੰ ਨਰਕ ਕਹਿੰਦੇ ਇੰਦਰੀਆਂ ਦੇ ਸਾਰੇ ਸੁਖ ਤੇ ਰਸ ਮੌਜੂਦ ਨੇ ਸਵਰਗ ਸਵਰਗ ਔਰ ਕਿਸ ਨੂੰ ਸਵਰਗ ਕਹਿੰਦੇ ਤੋ ਮਰ ਕਰੇ ਅਸੀ ਤਨ ਦੀ ਮੌਤ ਮਨ ਦੀ ਮੌਤ ਨਹੀਂ ਦੂਜਾ ਮੈਂ ਇੰਜ ਵੀ ਕਹਿੰਦਾ ਹਾਂ ਤਨ ਜ਼ਿੰਦਾ ਰਹਿੰਦਾ ਫਿਰਤ ਕਰਕੇ ਕਿਉਂਕਿ ਤਨ ਰੋਟੀ ਹੈ ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ ਤਨ ਭੋਜਨ ਹੈ ਤੁਸੀਂ ਹੈਰਾਨ ਹੋਵੋਗੇ ਮੈਂ ਕਹਿੰਦਾ ਕੀ ਕਿ ਤਨ ਰੋਟੀ ਹੈ ਪਹਿਲੇ ਇਸ ਅਸਥੂਲ ਤਨ ਨੂੰ ਗਹਿਰਾਈ ਨਾਲ ਦੇਖੀਏ ਇਹ ਬਣਦਾ ਕਿਵੇਂ ਹੈ ਮਹਾਰਾਜ ਦੀ ਬਾਣੀ ਕਹਿੰਦੀ ਹੈ ਰਕਤ ਬਿੰਦ ਕਰਨ ਮਿਆ ਅਗਨ ਉਦਰ ਮਜਾ ਇਹ ਰਕਤ ਬਿੰਦ ਤੋਂ ਬਣਦਾ ਲਹੂ ਤੋਂ ਬਣਦਾ ਬਿੰਦ ਤੋਂ ਬਣਦਾ ਫਿਰ ਗੁਰਬਾਣੀ ਇੰਜ ਖੋਲਦੀ ਹੈ ਮਾਂ ਕੀ ਰਕਤ ਪਿਤਾ ਬਿੰਦ ਧਾਰਾ ਮਾਂ ਦਾ ਲਹੂ ਪਿਤਾ ਦਾ ਬਿੰਦ ਬਿੰਦ ਤੇ ਜਿੰ ਪਿੰਡ ਕੀ ਆਗਨ ਕੁੰਡ ਰਾ ਦਾ ਸਮਾਸ ਮਾਤਾ ਉਦਰ ਰੱਖਿਆ ਬਹੁਰ ਲਾ ਗਈ ਮੈਂ ਖੂਨ ਨੂੰ ਮੰਦਾ ਬਿੰਦ ਪੇ ਤਾਦਾ ਪਰ ਹੁਣ ਪ੍ਰਸ਼ਨ ਖੜਾ ਹੁੰਦਾ ਹੈ ਅਗਰ ਇਸ ਨਾਲ ਤੰਗ ਬਣਦਾ ਹੈ ਤਾਂ ਖੂਨ ਕਿਵੇਂ ਬਣਦਾ ਹੈ ਬਿੰਦ ਕਿਵੇਂ ਬਣਦਾ ਹੈ ਰੋਟੀ ਤੋਂ ਬਣਦਾ ਉਹ ਕਿਸ ਤੋਂ ਬਣਦਾ ਉਹ ਕਿਸ ਤੋਂ ਬਣਦਾ ਖੂਨ ਭੋਜਨ ਤੋਂ ਬਣਦਾ ਹੈ ਬਿੰਦ ਭੋਜਨ ਤੋਂ ਬਣਦਾ ਹੈ ਇਹ ਜੀ ਕਹ ਲੋ ਤੰ ਭੋਜਨ ਹੈ ਭੋਜਨ ਤੋਂ ਹੀ ਬਣਦਾ ਹੈ ਤਨ ਰੋਟੀ ਰੋਟੀ ਤੋਂ ਬੋਲ ਤਜਦਲ ਬਣਿਆ ਰੋਟੀ ਤੋਂ ਹੈ ਕਿ ਜੀਵੇਗਾ ਵੀ ਰੋਟੀ ਦੇ ਆਸਰੇ ਤੇ ਬਿਨਾਂ ਰੋਟੀ ਤੋਂ ਜੀਵੀ ਨਹੀਂ ਸਕਦਾ ਭੁੱਖੇ ਭਗਤ ਨਾ ਕੀਜੇ ਇਹ ਮਾਲਾ ਆਪਣੇ ਲਈ ਲੈ ਨਹੀਂ ਆਉਂ ਗੁਰੂ ਅਮਰਦਾਸ ਜੀ ਮਹਾਰਾਜ ਨੇ ਸੰਗਤ ਦੇ ਨਾਲ ਹੀ ਪੰਗਤ ਬढ़ाई ਮਨ ਮੰਗਦਾ ਤੇ ਤਨ ਵੀ ਮੰਗਦਾ तन रोटी है रोटी मंग दे भूखे भगत न के जय ये माला अपने ली जय चूंकि रोटी जो असी खाते पीते सब कुछ जमीन तो मिलता है मिट्टी तो मिलता फिर मूल मिट्टी है तो माता धर तो महत इन मां कह दिता है गुरु Uh...